ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਬਰ ਜਬ ਉਛਲੈ ਤਬ ਤਰਨ ਦੁਹੇਲਾ। ਜਾਂ ਪਾਣੀ ਕਹਾਵਤ ਹੈ, ਵੇਲੇ ਦੀ ਨਵਾਜ਼ ਕਵੇਲੇ ਦੀਆਂ ਟੱਕਰਾਂ। ਇਹ ਹਾਲਾਤ ਨੇ ਸਾਡੇ ਪੰਥ ਕਹਾਉਣ ਵਾਲੇ ਆਗੂਆਂ ਦੇ। ਜਦੋਂ ਵੇਲਾ ਸੀ, ਵਕਤ ਸੀ, ਉਦੋਂ ਨਾ ਪੰਜਾਬ ਦੀ ਨਾ ਪੰਥ ਦੀ ਕੋਈ ਗੱਲ ਨਹੀਂ। ਦੇਖੋ, ਬੰਦੀ ਸਿੰਘਾਂ ਬਾਰੇ ਸਾਡੀਆਂ ਪੰਥਕ ਸਰਕਾਰਾਂ ਨੇ ਕਦੇ ਕੋਈ ਨਾਮ ਤੱਕ ਨਹੀਂ ਲਿਆ। ਜਿਹੜੇ ਪੁਲਿਸ ਦੋਸ਼ੀਆਂ ਨੇ ਸਿੱਖਾਂ ਨੂੰ ਕੋਹ ਕੋਹ ਮਾਰਿਆ, ਨੌਜਵਾਨੀ ਨੂੰ ਚੱਕ ਕੇ ਘਰਾਂ ਚੋਂ ਮਾਰਿਆ, ਉਹਨਾਂ ਨੂੰ ਡੀਜੀਪੀ ਲਾ ਲਾ ਕੇ, ਉਹਨਾਂ ਨੂੰ ਅਹੁਦੇ ਦੇ ਕੇ, ਆਲਮ ਇਜ਼ਹਾਰ ਆਲਮ ਵਰਗਿਆਂ ਨੂੰ ਬਾਦਲ ਦਲ ਦੇ ਵਿੱਚ ਟਿਕਟਾਂ ਦੇ ਕੇ ਚੋਣਾਂ ਲੜਾਈਆਂ ਗਈਆਂ। ਸਿੱਖਾਂ ਦੇ ਜ਼ਖਮਾਂ ਤੇ ਲੂਣ ਭੁੱਕਿਆ। ਅੱਜ ਸਾਡੇ ਉਹ ਪੰਜਾਬੀ ਪਤਾ ਨਹੀਂ ਜਿਨ੍ਹਾਂ ਨੂੰ ਸੁਣਦੇ ਆਪਾਂ ਢਾਡੀਆਂ ਤੋਂ, ਕਵੀਸਰਾਂ ਤੋਂ ਵੀ ਪੰਜਾਬੀ ਯੋਧੇ ਸੂਰਮੇ ਮਾ, ਅੱਜ ਤਾਂ ਐਂ ਲੱਗ ਰਿਹਾ ਵੀ ਸਾਰੇ ਬੇਗੈਰਤ ਜਿਹੇ ਹੋਏ ਫਿਰਦੇ ਆ। ਸਾਨੂੰ ਵੇਖਣਾ ਚਾਹੀਦਾ ਉਹਨਾਂ ਦਾ ਰੋਲ ਵੀ ਉਹਨਾਂ ਕੋਲੇ ਜਦੋਂ ਵਕਤ ਸੀ, ਜਦੋਂ ਸੱਤਾ ਵਿੱਚ ਸੀ, ਪਾਵਰ ਵਿੱਚ ਸੀ, ਇਹਨਾਂ ਲੋਕਾਂ ਨੇ ਕਦੇ ਉਦੋਂ ਪੰਜਾਬ ਦੀ ਗੱਲ ਕੀਤੀ, ਚੰਡੀਗੜ੍ਹ ਬਾਰੇ, ਪਾਣੀਆਂ ਬਾਰੇ, ਡੈਮ ਬਾਰੇ, ਬਿਜਲੀ ਬਾਰੇ? ਸਾਡੇ ਨਾਲ ਇਹਨਾਂ ਨੇ ਉਹ ਕੀਤੀ ਆ ਜਿਹੜੀ ਖੇਤ 'ਚ ਪਏ ਗਧੇ ਨਾਲ ਵੀ ਨਹੀਂ ਹੁੰਦੀ। ਲੋਕਾਂ ਨਾਲ, ਸਾਡੇ ਪੰਜਾਬ ਨਾਲ, ਦੂਹਲੇ ਪੰਥ ਨਾਲ। ਪੰਥ ਨੂੰ ਇੰਨੀਆਂ ਸੰਪਰਦਾਵਾਂ ਵਿੱਚ ਵੰਡ ਦਿੱਤਾ ਕਿ ਅੱਜ ਦੁਸ਼ਮਣ ਦੀ ਕੋਈ ਲੋੜ ਨਹੀਂ ਹੈ। ਅੱਜ ਹਾਲਾਤ ਸਾਡੇ ਪੰਜਾਬ ਦੇ, ਪੰਜਾਬੀਆਂ ਦੇ ਇਹੋ ਜਿਹੇ ਬਣਾਤੇ, ਖਾਸ ਕਰਕੇ ਸਿੱਖਾਂ ਦੇ ਜਿਹੜੇ ਪੰਥ ਅਸੀਂ ਕਹਿੰਦੇ ਆ, ਇਹਨਾਂ ਨੂੰ ਕਿੰਨੇ ਥਾਵੀਂ ਵੰਡਤਾ। ਟਕਸਾਲੀ ਮਿਸ਼ਨਰੀਆਂ ਬੰਨੀ ਗਾਲ ਸਿੰਘ ਚੱਕ ਚੱਕ ਆਉਂਦੇ ਆ, ਦੂਜੇ ਦੂਜਿਆਂ ਬੰਨੀ, ਕਿੰਨਾ ਕੁਛ। ਇਹ ਕੂੜ ਕਬਾੜ ਦੀ ਜ਼ਿੰਮੇਵਾਰੀ ਕਿਹਦੀ ਸੀ? ਸਾਡੇ ਆਗੂਆਂ ਦੀ। ਪਰ ਰਹਿੰਦੇ ਵਕਤ ਇਹਨਾਂ ਨੇ ਕਦੇ ਵੀ ਇਹਨਾਂ ਮਸਲਿਆਂ ਉੱਤੇ ਕਦੇ ਨਹੀਂ, ਹਾਲਾਂਕਿ ਬਦਲਾਖੋਰੀ ਵਿੱਚ ਇੱਕ ਦੂਜੇ ਉੱਤੇ ਚੁੱਕੜ ਸੁੱਟ ਕੇ। ਅੱਜ ਵੀ ਤੁਸੀਂ ਦੇਖ ਲਓ ਜਿੰਨੀਆਂ ਪਾਰਟੀਆਂ, ਮੈਂ ਇੱਕ ਦੀ ਗੱਲ ਨਹੀਂ ਕਰਦਾ, ਖਾਸ ਕਰਕੇ ਪੰਥਕ ਉਹ ਹੁੰਦੀ ਹੈ ਜਿਹਦੇ ਨਾਲ ਗੁਰੂ ਨੂੰ ਵਰਤ ਰਹੇ ਲੋਕ, ਉਹਦਾ ਡਬਲ ਫਰਜ਼ ਹੁੰਦਾ ਦੂਜੀਆਂ ਪਾਰਟੀਆਂ ਨਾਲੋਂ। ਕਈ ਕਹਿੰਦੇ ਵੀਰ ਮੇਰੇ ਕਮੈਂਟ ਕਰਦੇ ਵੀ ਤੁਸੀਂ ਇੱਕ ਧੜੇ ਨੂੰ ਕਿਉਂ ਬੋਲਦੇ ਹੋ? ਕਿਉਂਕਿ ਪੰਥ ਦਾ ਬੋਰਡ ਜਾਂ ਤਾਂ ਅਗਲਾ ਲਾਹ ਦੇਵੇ, ਕੋਈ ਤਕਲੀਫ ਨਹੀਂ ਹੈ, ਕੋਈ ਨਾਂ ਨਹੀਂ ਲਏਗਾ ਉਹਨਾਂ ਦਾ, ਨਿਰੋਲ ਹੋ ਜਾਣ।
ਉਹ ਜਦੋਂ ਬੋਰਡ ਅਸੀਂ ਜੇ ਪੰਥ ਦਾ ਲਾਉਣਾ ਹੈ ਤਾਂ ਪੰਥ ਦੀ ਤਾਂ ਗੱਲ ਫਿਰ ਗੁਰੂ ਸਾਹਿਬ ਦੇ ਸਿਧਾਂਤਾਂ ਮੁਤਾਬਕ ਚੱਲੇਗੀ। ਫਿਰ ਉੱਥੇ ਕੋਈ ਸੰਪਰਦਾ, ਕੋਈ ਵਿਤਕਰਾ ਬਿਲਕੁਲ ਨਹੀਂ ਹੋਏਗਾ। ਫਿਰ ਤਾਂ ਹੱਕ ਸੱਚ ਤੇ ਨਿਆਂ ਲਈ ਲੜਾਈ ਆ ਗੁਰੂ ਦੀ ਤਾਂ। ਪਰ ਨਿਆਂ ਤੁਸੀਂ ਦੇਖ ਸਕਦੇ ਹੋ, ਸਾਡੇ ਜਿਹੜੇ ਅੱਜ ਐਸ ਜੀ ਪੀ ਸੀ ਦਾ ਪ੍ਰਧਾਨ ਵੀ ਕਹਿੰਦਾ ਮੈਂ ਨੈਤਿਕਤਾ ਦੇ ਆਧਾਰ 'ਤੇ ਅਸਤੀਫਾ ਦਿੰਦਾ, ਅਸਤੀਫਾ। ਪਰ ਪੰਦਰਾਂ ਚਲੇ ਜਾਓ ਪਿੱਛੇ, ਦੋ ਹਜ਼ਾਰ ਪੰਦਰਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਦੋਂ ਨੈਤਿਕਤਾ ਨਹੀਂ ਕਿਸੇ ਦੀ ਜਾਗੀ, ਨਾ ਕਿਸੇ ਜਥੇਦਾਰਾਂ ਦੀ ਜਾਗੀ, ਨਾ ਕਿਤੇ ਐਸ ਜੀ ਪੀ ਸੀ ਦੇ ਹੋਰਾਂ ਦੀ ਜਾਗੀ। ਹਾਂ, ਵਿੱਚ ਬਹੁਤ ਉਹ ਮੈਂਬਰ ਨੇ ਜਿਨ੍ਹਾਂ ਨੂੰ ਕਦੇ ਇਹਨਾਂ ਨੇ ਬੁਲਾਇਆ ਤੱਕ ਨਹੀਂ, ਉਹਨਾਂ ਨੇ ਅਸਤੀਫੇ ਜ਼ਰੂਰ ਦਿੱਤੇ। ਪਰ ਨਾ ਅਕਾਲੀ ਦਲ ਨੇ ਉਹਨਾਂ ਦਾ ਇੱਕ ਵੀ ਬਿਆਨ ਉਦੋਂ, ਨਾਲੇ ਸੱਤਾ ਕਿਹਦੀ ਸੀ? ਸਾਡੀ ਕਹਾਉਣ ਵਾਲਿਆਂ ਦੀ। ਐਸ ਜੀ ਪੀ ਸੀ ਪ੍ਰਧਾਨ ਕਿੱਥੇ ਸੁੱਤਾ ਸੀ? ਐਸ ਜੀ ਪੀ ਸੀ ਦਾ ਤਾਂ ਕੰਮ ਪਹਿਲਾਂ ਹੀ ਮੇਨ ਗੁਰੂ ਗ੍ਰੰਥ ਸਾਹਿਬ ਦੀ ਮਾਣ ਮਰਿਆਦਾ ਨੂੰ ਬਹਾਲ ਰੱਖਣਾ ਉਹਦਾ ਕੰਮ ਤਾਂ। ਪਰ ਜਦੋਂ ਅਸੀਂ ਗੌਰ ਨਾਲ ਦੇਖਾਂਗੇ, ਸਾਡੀ ਐਸ ਜੀ ਪੀ ਸੀ ਦਾ ਜਿੰਨਾ ਜ਼ੋਰ ਲੱਗਿਆ ਅੱਜ ਤੱਕ ਇੱਕ ਪਰਿਵਾਰ ਨੂੰ ਬਹਾਲ ਕਰਨ 'ਤੇ ਲੱਗਿਆ, ਤੇ ਅੱਜ ਵੀ ਲੱਗ ਰਿਹਾ। ਪੰਥ ਜਾਵੇ ਢੱਠੇ ਖੂਹ 'ਚ, ਪੰਜਾਬੀ ਜਾਣ ਜਿੱਧਰ ਮਰਜ਼ੀ ਜਾਣ। ਪੰਜਾਬੀ ਲੋਕਾਂ ਨੂੰ ਡੇਰਿਆਂ 'ਚ ਫਸਾਤਾ। ਡੇਰਿਆਂ ਨੂੰ ਪ੍ਰਮੋਟ ਕਿਹਨੇ ਕੀਤਾ? ਸਾਡੀਆਂ ਪੰਥਕ ਸਰਕਾਰਾਂ ਨੇ। ਪੰਥਕ ਆਗੂ ਕਿੱਥੇ ਕਿੱਥੇ ਜਾ ਪੈਂਦੇ ਨੇ। ਉਹਨਾਂ ਨੇ ਯਾਰੀਆਂ ਡੇਰੇ ਵਾਲਿਆਂ ਨਾਲ ਨਿਭਾਈਆਂ। ਗੁਰੂ ਦੀ ਗੋਲਕ ਦੇ ਪੈਸੇ ਨੂੰ ਕਿਵੇਂ ਬਰਬਾਦੀ ਕੀਤੀ, ਬਰਬਾਦੀ ਕਿਵੇਂ ਕੀਤੀ, ਕਿਵੇਂ ਇਸ਼ਤਿਹਾਰ ਲਾਏ ਗਏ, ਮਾਫੀਆਂ ਬਿਨਾਂ ਮੰਗੇ ਮਾਫੀ। ਆਪੇ ਕਦੇ ਪੰਜਾਬੀ 'ਚ ਲਿਖ ਲੈਂਦੇ, ਕਦੇ ਹਿੰਦੀ 'ਚ ਲਿਖ ਲੈਂਦੇ ਆ, ਕਿਉਂਕਿ ਉਹ ਤਾਂ ਕਹਿ ਵੀ ਰਿਹਾ, ਬਾਅਦ 'ਚ ਵੀ ਉਹਦਾ ਬਿਆਨ ਆ ਵੀ ਮੈਂ ਕੋਈ ਗਲਤੀ ਨਹੀਂ ਕਰੀ, ਮਾਫੀ ਕਾਹਦੀ ਮੰਗਣੀ ਮੈਂ। ਇਸ ਕਰਕੇ ਸਾਡੇ ਲੋਕਾਂ ਨੂੰ, ਪੰਜਾਬੀਓ, ਜੇ ਤੁਹਾਡੀ ਅਣਖ ਗੈਰਤ ਹੈ, ਇਹ ਇੱਕ ਦੂਜੇ ਨੂੰ ਅੱਜ ਵੀ ਤੁਸੀਂ ਦੇਖ ਲਓ, ਚਾਹੇ ਕਾਂਗਰਸੀ ਨੇ, ਕੋਈ ਪਾਰਟੀਆਂ ਨੇ, ਚਾਹੇ ਇਹ ਇੱਕ ਦੂਜੇ ਦੇ ਚਿੱਕੜ ਸੁੱਟਦੇ ਆ, ਸਿਰਫ ਪੰਜਾਬ ਦੇ ਮੁੱਦੇ ਦੀ ਕੋਈ ਗੱਲ ਨਹੀਂ ਕਰਦੇ, ਪੰਜਾਬ ਲਈ ਕੋਈ ਨਹੀਂ ਲੜ ਰਿਹਾ। ਇਹ ਲੜ ਰਹੇ ਨੇ ਸਿਰਫ ਕੁਰਸੀਆਂ ਖਾਤਰ, ਸੱਤਾ ਲਈ। ਜਿਹੜੀ ਪਾਰਟੀ ਇੱਕ ਦੂਜੇ ਦੇ ਉੱਤੇ ਬਲੇਮ ਕਰਦੀ ਹੈ, ਇੱਕ ਦੂਜੇ ਉੱਤੇ ਚੁਟਕਲੇ ਸੁਣਾ ਰਹੀ ਆ, ਉਹ ਉਹ ਪੰਜਾਬ ਦਾ ਕੀ ਸਵਾਰੇਗੀ? ਪੰਜਾਬ ਦੇ ਮੁੱਦਿਆਂ ਦੀ ਤਾਂ ਗੱਲ ਹੀ ਨਹੀਂ। ਪੰਜਾਬੀ ਮਾਤ ਮਾਂ ਭਾਸ਼ਾ ਬੋਲੀ ਦੀ ਕੋਈ ਗੱਲ ਨਹੀਂ ਕਰ ਰਿਹਾ। ਥਾਂ ਥਾਂ ਹਿੰਦੀ ਲਾਗੂ ਹੋ ਜਾ ਰਹੀ ਹੈ, ਸਕੂਲਾਂ 'ਚ ਪਾਬੰਦੀ ਹੈ, ਜੁਰਮਾਨੇ ਹੋ ਰਹੇ ਆ। ਕਿਹੜੀ ਸਰਕਾਰ, ਕਿਹੜੇ ਤੁਹਾਡੇ ਲੀਡਰ ਨੇ ਇਸ ਗੱਲ ਉੱਤੇ ਗੱਲ ਕੀਤੀ? ਪਾਣੀਆਂ 'ਤੇ ਪੰਜਾਬ ਦਿਆਂ 'ਤੇ ਡਾਕਾ ਪੈ ਗਿਆ, ਸਾਰਾ ਲੁੱਟ ਲਿਆ ਸੰਤਾਲੀ ਤੋਂ ਬਾਅਦ ਅੱਜ ਤੱਕ ਕੋਈ ਬੋਲਿਆ? ਕੋਈ ਬੋਲਦਾ ਉਹਦੇ 'ਤੇ? ਚੰਡੀਗੜ੍ਹ ਬਾਰੇ ਕੋਈ ਬੋਲਦਾ? ਇਸ ਕਰਕੇ ਸਾਡਾ ਜਿਹੜਾ ਪੰਜਾਬ ਦੀ ਬਰਬਾਦੀ ਦੇ ਕਾਰਨ ਜਿਹੜੇ ਨੇ, ਉਹ ਇਹੀ ਲੀਡਰ ਨੇ ਸਾਰੀਆਂ ਪਾਰਟੀਆਂ ਦੇ। ਹੁਣ ਤਾਂ ਪੰਜਾਬ ਦੇ ਪੱਲੇ ਬਚਿਆ ਕੀ ਹੈ? ਸਾਰੇ ਲੋਕਾਂ ਨੂੰ ਪਤਾ, ਸਾਰੀ ਸੰਗਤ ਜਾਣਦੀ ਹੈ, ਸਾਰੇ ਜਾਣਦੇ ਹੋ ਤੁਸੀਂ।